ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਤੇ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਹਾਰਾਜ ਕਿਰਪਾ ਰੱਖੇ ਸਾਰਿਆਂ ਤੇ, ਜਿਹੜੇ ਵੀ ਆਪਣੇ ਚੈਨਲ ਨਾਲ ਜੁੜੇ ਆ, ਨਵੇਂ ਜੁੜੇ ਆ, ਪੁਰਾਣੇ ਆ, ਸਾਰਿਆਂ ਨੂੰ। ਤੇ ਆਪਾਂ ਕੰਮ ਸਾਰਾ ਨਿਬੇੜ ਲਿਆ ਸੀਗਾ, ਰੋਟੀ ਪਾਣੀ ਹੋ ਗਿਆ ਵਾ, ਅੱਜ ਟਾਈਮ ਨਾਲ ਨਿਬੜ ਗਿਆ। ਬਸ ਆਹ ਥੋੜੇ ਜਿਹੇ ਭਾਂਡੇ ਆ, ਇਹ ਸਾਫ਼ ਕਰਕੇ ਤੇ ਆਪਾਂ ਦੋਨੇ ਅੱਜ ਮਸ਼ੀਨ ਮਸ਼ੀਨ ਡਾਹ ਕੇ ਤੇ ਦੇਖਦੇ ਆ।
ਉਹ ਜਿਹੜਾ ਬੱਚੇ ਕੱਪੜੇ 'ਚ ਕੁੜਤਾ ਬਣਾ।
ਹਾਂ, ਉਹ ਨਾ ਇਹਨਾਂ ਦੇ ਸੂਟ ਸੀਤੇ ਸੀਗੇ ਤੇ ਦੋ ਇੱਕੋ ਜਿਹੇ ਸੀਗੇ, ਤੇ ਉਹਨਾਂ ਚੋਂ ਕੱਪੜਾ ਬਚਿਆ ਸੀ ਤੇ ਇੱਕ ਝੱਗਾ ਉਹਦੇ ਚੋਂ ਬਣ ਗਿਆ ਸੀਗਾ, ਤੇ ਉਹ ਆਪਾਂ ਅੱਜ ਕੰਪਲੀਟ ਕਰਦੇ ਆਂ। ਵਾਹਵਾ ਦਿਨਾਂ ਦਾ ਉੱਦਾਂ ਹੀ ਪਿਆ ਵਾ।
ਮੈਂ ਹੁਣ ਕਰ ਲਾ ਬਰਤਨ ਸਾਫ਼ ਤੇ ਮੰਮੀ ਕੀ ਕਰਦੀ ਪਈ?
ਕਿਹਾ ਇਹਨੂੰ ਨਾ ਪਿੱਛੇ ਖੜਾ ਕਰਕੇ ਜਾ।
ਆਂਦਾ ਸਟੈਂਡ ਤਾਂ ਚੁੱਕ ਲਓ।
ਤੇ ਮੈਂ ਮਾੜਾ ਜਿਹਾ ਆਸਰੇ ਨਾਲ ਚਲਾਉਂਦੀ ਪਈ ਉਹਨੂੰ।
ਇੱਥੇ ਡਾਨੀ ਹੈ ਕਿ ਮਸ਼ੀਨ?
ਆਹੋ, ਉਹਨੂੰ ਮੈਂ ਕਿਹਾ ਸੀ ਇਹਨੂੰ ਨਾ ਉੱਥੇ ਖੜਾ ਕਰਕੇ ਜਾ।
ਮਸ਼ੀਨ ਕੱਢ ਲਈਏ ਤੇ ਮੰਮੀ ਮਸ਼ੀਨ ਡਾਂਦੀ ਮਸ਼ੀਨ।
ਮੈਂ ਮੋਟਰਸਾਈਕਲ ਲਾ ਜਾਂਦਾ ਉਹ ਵੇਖ ਲਾ, ਸਹੀ ਸਲਾਮਤ ਲਾ ਕੇ ਆਂਦਾ।
ਤੇ ਮੈਂ ਕਢਾਈ ਕਰਨੀ ਆ ਅੱਜ। ਆ ਰਾਤ ਨੂੰ ਮੈਨੂੰ ਲੈਸ ਜਿਹੀ ਲੱਭੀ ਸੀ ਇੱਕ, ਕੱਟ ਵੇਖਦੇ ਆ ਇਹਨੂੰ ਕਿੱਥੇ ਯੂਜ਼ ਕਰਦੇ ਆ।
ਪੁਰਾਣੇ ਸੂਟ ਤੋਂ ਲਾਈ ਆ, ਇਹਨੂੰ ਵੀ ਕਿਤੇ ਨਾ ਕਿਤੇ ਕਰ ਲਾਂਗੇ।
ਲਓ ਜੀ, ਮੰਮੀ ਨੇ ਮਸ਼ੀਨ ਲਾ ਲਈ, ਮੈਂ ਕਿਚਨ ਸਾਫ਼ ਕਰ ਦਿੱਤਾ ਤੇ ਮੈਂ ਹੁਣ ਉਹ ਰਾਤ ਜਿਹੜਾ ਰਹਿੰਦਾ ਸੀ ਨਾ, ਉਹਨੂੰ ਕੰਪਲੀਟ ਕਰ ਲਾਂ। ਮੇਰੀ ਮੰਮੀ ਨਾਲ ਅੱਜ ਬਹੁਤ ਮਾੜੀ ਹੋਈ। ਮੰਮੀ ਨੇ ਪੂਰੇ ਗਲੇ ਨੂੰ ਟਾਂਕਾ ਲਾ ਲਿਆ, ਥੱਲੇ ਰੀਲ ਹੀ ਖਤਮ ਸੀ।
ਥੱਲੇ ਰੀਲ ਹੀ ਖਤਮ ਸੀ, ਗਲਾ ਹੱਥ 'ਚ ਆ ਗਿਆ।
ਐਵੇਂ ਕਰਦੇ ਕਈ ਕਈ ਵਾਰ, ਐਵੇਂ ਹੀ ਹੁੰਦਾ।
ਥੱਲੇ ਵਾਲੀ ਫਿਰਕੀ ਖਤਮ ਸੀਗੀ, ਮੈਂ ਧਿਆਨ ਨਹੀਂ ਦਿੱਤਾ।
ਮੈਂ ਅੱਜ ਇਹਦੇ ਤੇ ਥੋੜ੍ਹੀ ਜਿਹੀ ਰਹਿੰਦੀ ਸੀ ਕਢਾਈ ਕਰਨ ਵਾਲੀ, ਉਹ ਕੰਪਲੀਟ ਕਰ ਦਵਾਂ। ਤੇ ਮੈਂ ਆਪਦੀ ਕਿਚਨ ਵੀ ਸਾਫ਼ ਕਰ ਰਿਹਾ ਤਾਂ ਹੁਣ ਮੰਮੀ ਫਿਰ ਕੀ ਭਰੇਗੀ?
ਮੈਨੂੰ ਧਿਆਨ ਹੀ ਨਹੀਂ ਸੀਗਾ। ਮੈਂ ਜਦੋਂ ਟਾਂਕਾ ਲਾਇਆ ਨਾ ਉਹਨੂੰ ਗਲੇ ਨੂੰ, ਤੇ ਮੈਂ ਉਹ ਫਿਰਕੀ ਮੁੱਕ ਗਈ ਸੀ ਤੇ ਮੈਂ ਦੇਖਿਆ ਹੀ ਨਹੀਂ, ਟਾਂ ਉਹਦੀ ਟਾਂਕਾ ਲਾਤਾ। ਲਓ ਜੀ, ਜੈਂਪਰ ਬਣ ਕੇ ਆਪਣਾ ਹੋ ਗਿਆ ਤਿਆਰ। ਬਸ ਇਹਦੇ ਗਲੇ ਗਲੇ ਤੇ ਤਰਪਾਈ ਕਰਨੀ ਆ, ਬਾਕੀ ਤਾਂ ਨਹੀਂ ਕਿਤੇ ਵੀ ਕਰਨੀ, ਕਿਉਂਕਿ ਇਹ ਤਰਪਾਈ ਨਾ ਫਿਰ ਕੱਪੜਾ ਸੋਹਣਾ ਨਹੀਂ ਲੱਗਦਾ ਤਰਪਾਈ ਕੀਤਾ। ਆ ਗਲਾ ਤਾਂ ਮੈਂ ਆਪਦਾ ਵੀਡੀਓ ਬਣਾਉਣ ਦਾ ਚੇਤਾ ਭੁੱਲ ਗਿਆ। ਮੈਂ ਆਪਦਾ ਦਿਮਾਗ ਲਾ ਕੇ ਇਹਨੂੰ ਛੋਟਾ ਕੀਤਾ ਗਲੇ ਨੂੰ ਕੱਟ ਕੇ, ਤੇ ਵੀਡੀਓ ਬਣਾਈ ਨਹੀਂ ਹੈਗੀ। ਹੁਣ ਫੇਰ ਜਦੋਂ ਕਿਸੇ ਸੂਟ ਦਾ ਕਰਾਂਗੇ ਤੇ ਫਿਰ ਬਣਾਵਾਂਗੇ। ਆਪਣਾ ਹੋ ਗਿਆ ਝੱਗਾ ਬਣ ਕੇ ਰੈਡੀ। ਕੌਣ ਕਿਹਨੇ ਪਾਉਣਾ?
ਲੜਾਈ ਕਰ ਲਾਂਗੇ ਪਹਿਲਾਂ।
ਲੜਾਈ ਪਹਿਲਾਂ ਕਰ ਲਿਓ, ਬਾਅਦ ਚ ਪਾ ਲਿਓ। ਜਿਹੜੀ ਜਿੱਤ ਗਈ ਉਹ ਪਾ ਲਿਓ।
ਹਾਂ, ਜਿਹੜੀ ਜਿੱਤ ਗਈ ਉਹ ਪਾ ਲੂਗੀ।
ਲਓ ਜੀ, ਆਪਾਂ ਨੂੰ ਲੱਗ ਗਈ ਸੀ ਭੁੱਖ ਤੇ ਆਪਾਂ ਬਣਾਏ ਆ
ਸੈਂਡਵਿਚ।
ਸੈਂਡਵਿਚ।
ਕੱਲ੍ਹ ਵੀ ਮੰਮੀ ਨੇ ਬੋਲਿਆ ਸੀ, ਕੱਲ੍ਹ ਪਤਾ ਨਹੀਂ ਮੈਂ ਠੀਕ ਨਹੀਂ ਸੀ ਕੁਛ, ਕੱਲ੍ਹ ਮੂਡ ਜਿਹਾ ਨਹੀਂ ਸੀ।
ਹੂੰ ਕੱਲ ਉਦਾਂ ਹੀ ਬਸ ਜੀ ਨਹੀਂ ਸੀ ਕੀਤਾ ਬਣਾਉਣ ਨੂੰ।
ਤੇ ਮੈਂ ਕਿਹਾ ਚੱਲ ਅੱਜ ਬਣਾ ਲਵਾਂ।
ਅੱਜ ਭੁੱਖ ਲੱਗੀ ਹੈ ਤਾਂ ਅੱਜ ਆਪਾਂ ਬਣਾ ਲਿਆ ਸੈਂਡਵਿਚ। ਜੀ ਆ ਵੀ ਥੋੜਾ ਬਹੁਤਾ ਹੋ ਗਿਆ ਕੰਪਲੀਟ, ਇੱਕ ਪਾਸੇ ਰਹਿ ਗਿਆ ਵਾ ਇਧਰੋਂ, ਇਧਰੋਂ ਕੱਲ ਕਰਦੀ, ਫਿਰ ਇਹਨੂੰ ਸੋਹਣਾ ਜਿਹਾ ਬਣਾ ਦਾਂਗੇ।
ਕੱਲ੍ਹ ਕਰਾਂਗੇ।
ਤੇ ਹੁਣ ਹੋ ਗਿਆ ਵਾ ਦੁੱਧ ਦਾ ਟਾਈਮ, ਤੇ ਮੈਂ ਲੈ ਆਵਾਂ ਦੁੱਧ, ਲਿਆ ਕੇ ਤੇ ਫਿਰ ਲੱਗੀ ਹੈ ਰੋਟੀ ਪਾਣੀ ਨੂੰ। ਅੱਜ ਕੀ ਕੱਲ੍ਹ ਤਾਂ ਆਪਾਂ ਬਚ ਗਏ ਸੀ ਤੰਦੂਰੀ ਤੋਂ, ਤੇ ਅੱਜ ਜੱਸੀ ਨੇ ਟਾਈਮ ਨਾਲ ਦਿੱਤੀ ਆ ਬਾਲ, ਤੇ ਰੋਟੀਆਂ ਲਾ ਕੇ ਤਾਂ ਆਪਾਂ ਖਾਂਦੇ ਆ ਤੰਦੂਰੀ ਤੇ। ਹਵਾ ਬਹੁਤ ਵਗਦੀ ਹੈ, ਠੰਡ ਲੱਗੀ ਜਾਂਦੀ ਅੱਜ, ਤੇ ਮੈਂ ਕਿਹਾ ਚੱਲ ਨਾਲੇ ਮਾੜੇ ਮੋਟੇ ਹੱਥ ਸੇਕੇ ਜਾਣਗੇ। ਦਾਲ ਆਪਾਂ ਧਰਤੀ ਸੀ ਤੰਦੂਰੀ ਗੈਸ ਤੇ, ਦਾਲ ਬਣ ਗਈ ਆ, ਤੇ ਇੱਥੇ ਰੋਟੀਆਂ ਲਾ ਲੈਂਦੇ ਆ। ਮਨਪ੍ਰੀਤ ਦੀ ਬਣਾ ਕੇ ਰੱਖ ਦਾਂਗੇ ਵਲੇਟ ਕੇ, ਚੱਲ ਖਾ ਲੂਗਾ। ਆਪਾਂ ਇੱਥੇ ਹੀ ਖਾ ਲੈਣੀਆਂ ਗਰਮ ਗਰਮ ਬਹਿ ਕੇ, ਕਿਉਂਕਿ ਇੱਥੇ ਸਵਾਦ ਲੱਗਦੀ ਹੈ ਰੋਟੀ ਚੁੱਲ੍ਹੇ ਅੱਗੇ ਬਹਿ ਕੇ ਖਾਣ ਨੂੰ, ਤਾਂ ਕਰਕੇ ਤੇ ਆਪਾਂ
ਆਪਣੇ ਫੁਲਕੇ ਵੀ ਲੱਗਣ ਲੱਗ ਗਏ। ਅੱਜ ਬਾਰਿਸ਼ ਦਾ ਮੌਸਮ ਹੋ ਹੋਇਆ ਪਿਆ।
ਹਾਂ, ਅੱਜ ਨਾ ਬੱਦਲਾਂ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਮੀਂਹ ਸ਼ੁਰੂ ਕਰ ਦੇਣ, ਤਾਂ ਆਪਾਂ ਕਿਆ ਟਾਈਮ ਨਾਲ ਰੋਟੀਆਂ ਲਈਏ ਬਣਾ, ਤਾਂ ਫਿਰ ਅੰਦਰ ਚੱਲਦੇ ਹਾਂ ਟਾਈਮ ਨਾਲ ਹੀ ਰੋਟੀਆਂ ਬਣਾ ਕੇ ਤੇ ਇੱਥੇ ਖਾ ਕੇ ਫਿਰ ਚੱਲਦੇ ਹਾਂ ਅੰਦਰ। ਅੱਜ ਦੇ ਵਲੋਗ 'ਚ ਬਸ ਇੰਨਾ ਹੀ। ਸਾਰੀ YouTube family ਨੂੰ ਸਤਿ ਸ੍ਰੀ ਅਕਾਲ।